ਪਾਣੀ ਦਾ ਪੱਧਰ ਬੇਸ਼ੱਕ ਅੱਗੇ ਨਾਲੋਂ ਬਹੁਤ ਘਟ ਚੁੱਕਾ ਹੈ, ਪਰ ਅਸਲੀ ਹਾਲਾਤ ਜਿਹੜੇ ਗਰਾਊਂਡ ਲੈਵਲ ਤੇ ਆ, ਉਹ ਅੱਜ ਦੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਪਿੰਡ ਵਾੜਾ ਕਾਲੀ ਰੌਣ ਦੇ ਉੱਤੇ ਆਪਾਂ ਇਸ ਟਾਈਮ ਵਿੱਚ ਖੜੇ ਆ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਵਾੜਾ ਕਾਲੀ ਰੌਣ। ਤੇ ਇੱਥੇ ਜਿਹੜੇ ਘਰ ਦੇ ਹਾਲਾਤ ਨੇ ਇਸ ਟਾਈਮ, ਉਹ ਮੈਂ ਦਿਖਾਉਣ ਦੀ ਆਪਾਂ ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਅਸਲੀ। ਪਸ਼ੂ ਵੀ ਬੰਨ੍ਹੇ ਹੋਏ ਨੇ ਤੇ ਪਸ਼ੂਆਂ ਦੇ ਬਿਲਕੁਲ ਨਾਲ ਜਿਹੜਾ ਸਤਲੁਜ ਦਰਿਆ ਵਗਦਾ, ਤਕਰੀਬਨ ਤੇ 2-3 ਫੁੱਟ ਦਾ ਜਿਹੜਾ ਫਾਸਲਾ ਇੱਥੇ ਰਹਿ ਗਿਆ। ਹੁਣ ਇਹ ਪਰਿਵਾਰ ਕੀ ਕਰਦਾ ਪਿਆ, ਘਰ ਦਾ ਜਿਹੜਾ ਸਮਾਨ ਆ ਸਾਰਾ ਉਹਨਾਂ ਨੇ ਬਾਹਰ ਕੱਢ ਕੇ ਬਾਹਰ ਰੱਖ ਲਿਆ ਤੇ ਜਿਹੜੀ ਇਮਾਰਤ ਆ, ਇੱਟਾਂ ਵਗੈਰਾ ਜਾਂ ਜਿੰਨਾ ਵੀ ਮਟੀਰੀਅਲ ਇੱਥੋਂ ਨਿਕਲੂਗਾ ਤੇ ਉਹ ਉਧੇੜ ਕੇ ਸਾਰਾ ਕਿਸੇ ਦੂਜੀ ਜਗ੍ਹਾ ਦੇ ਉੱਤੇ ਸ਼ਿਫਟ ਕਰਦਾ। ਇਹ ਤੋਂ ਬੇਨਤੀ ਮਨਕੀਰਤ ਔਲਖ ਤੱਕ ਵੀ ਹੈ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਵੀ ਵੀਡੀਓ ਪਹੁੰਚਦੀ ਕਰ ਦਿਓ। ਤੇ ਮਾਤਾ ਜੀ ਹੋਰਾਂ ਨਾਲ ਗੱਲ ਕਰਦੇ ਹਾਂ ਆਪਾਂ, ਜਿਨ੍ਹਾਂ ਦਾ ਇਹ ਘਰ ਹੈ। ਹਾਂਜੀ ਮਾਤਾ ਜੀ, ਕੀ ਤੁਸੀਂ ਮੰਗ ਕਰਦੇ ਹੋ ਇਸ ਟਾਈਮ, ਹੁਣ ਆਪਾਂ ਨੂੰ ਕਿਸ ਚੀਜ਼ ਦੀ ਜ਼ਿਆਦਾ ਲੋੜ ਹੈ?
ਆਪਾਂ ਨੂੰ ਇੱਕ ਤਾਂ ਥਾਂ ਦੀ ਸਾਨੂੰ ਦਿੱਤੀ ਜਾਵੇ।
ਠੀਕ ਹੈ।
ਤੇ ਇੱਕ ਸਾਨੂੰ ਮਕਾਨ ਦਿੱਤੇ ਜਾਵਣ।
ਮਕਾਨ ਪਾ ਕੇ ਦਿੱਤੇ ਜਾਣ।
ਇੱਕ ਸਾਨੂੰ ਪਸ਼ੂਆਂ ਦੇ ਵੇਖ ਕੀ ਹਾਲਾਤ ਹੈ।
ਬਿਲਕੁਲ, ਬਿਲਕੁਲ, ਸਾਰਾ ਹਾਲਾਤ ਆਪਣੇ ਸਾਹਮਣੇ ਆ।
ਤੇ ਸਾਡੇ ਘਰ ਨੂੰ ਢਾਹ ਲੱਗ ਚੁੱਕੀ ਏ।
ਨਹੀਂ ਤੇ ਕੋਈ ਹੁਣ ਤੱਕ ਇੱਥੇ ਆਪਣੇ ਤੱਕ ਕੋਈ ਨਹੀਂ ਆਇਆ?
ਆਇਆ ਜ਼ਰੂਰ ਹੈ, ਪਰ ਸਾਡੀ ਬਾਂਹ ਕਿਸੇ ਨਹੀਂ ਫੜੀ।
ਠੀਕ ਹੈ।
ਹਾਂ, ਸਾਡੀ ਬਾਂਹ ਕਿਸੇ ਨਹੀਂ ਫੜੀ। ਉਹ ਕਹਿੰਦੇ ਨੇ ਸਾਡੀ ਟੀਮ ਆਵਣ ਵਾਲੀ, ਉਹ ਤੁਹਾਡੀ ਬਾਂਹ ਫੜੇ ਤੇ ਉਹ ਤੁਹਾਡੀ ਸਾਰ ਲਵਣ ਦੇ। ਤੇ ਟੀਮ ਕੋਈ ਨਹੀਂ ਅਜੇ ਤੇ ਸਾਡੇ ਕੋਲ ਪਹੁੰਚੀ।
ਕੋਈ ਟੀਮ ਇਹਨਾਂ ਕੋਲ ਅੱਜ ਤੱਕ ਨਹੀਂ ਪਹੁੰਚੀ ਤੇ ਘਰ ਦੇ ਹਾਲਾਤ ਆਪਣੇ ਸਾਹਮਣੇ ਨੇ। ਤੇ ਇਹ ਮਾਤਾ ਜੀ ਹੁਣਾਂ ਦਾ ਬੇਟਾ ਹੈ ਜੀ, ਤੇ ਵਿਚਾਰੇ ਉਦਣ ਦੇ ਲੱਗੇ ਹੋਏ ਨੇ। ਹੁਣ ਜਦੋਂ ਕੋਈ ਵੀ ਉਮੀਦ ਨਹੀਂ ਬਚੀ ਇਹਨਾਂ ਨੂੰ ਬਚਣ ਦੀ, ਤਾਂ ਫਿਰ ਇਹਨਾਂ ਨੇ ਕੀ ਕੀਤਾ ਕਿ ਘਰ ਢਾਉਣਾ ਸਾਰਾ ਜਿਹੜਾ ਸ਼ੁਰੂ ਕਰਤਾ ਹੈ ਤੇ ਇੱਥੋਂ ਕਿਸੇ ਦੂਜੀ ਜਗ੍ਹਾ ਦੇ ਉੱਤੇ ਸ਼ਿਫਟ ਹੋ ਜਾਣਗੇ। ਸੋ ਸਮਾਜ ਸੇਵੀ ਜਿੰਨੀਆਂ ਵੀ ਸੰਸਥਾਵਾਂ ਹੈ, ਸਾਰਿਆਂ ਤੱਕ ਬੇਨਤੀ ਹੈ ਜੀ, ਇਹ ਵੀਡੀਓ ਪਹੁੰਚਦੀ ਕਰ ਦਿਓ। ਤੇ ਵੀਰ ਹੋਣਾਂ ਦਾ ਗੂਗਲ ਪੇ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਦਿੰਨੇ ਆ। ਤੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਜੀ, ਕੋਈ ਰੋਟੀ ਪਾਣੀ ਵੱਲੋਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਜਿਹੜੀ ਪੈਸੇ ਧੇਲੇ ਵੱਲੋਂ ਮਦਦ ਬਣਦੀ ਜਿਹੜੀ ਇਹਨਾਂ ਦੀ ਜ਼ਰੂਰ ਕੀਤੀ ਜਾਵੇ, ਤਾਂ ਕਿ ਇਹ ਪਰਿਵਾਰ ਆਪਦਾ ਜਿਹੜਾ ਗੁਜ਼ਾਰਾ ਦੁਬਾਰਾ ਤੋਂ ਜਿਹੜਾ ਜੀਵਨ ਸ਼ੁਰੂ ਕਰ ਸਕੇ। ਤੇ ਆਪਣੀ ਜ਼ਮੀਨ ਜਿਹੜੀ ਆ ਮਾਤਾ ਜੀ, ਉਹ ਵੀ ਦਰਿਆ ਦੇ ਵਿੱਚ ਸਾਰੀ ਆ ਚੁੱਕੀ ਹੈ?
ਹਾਂਜੀ, ਦਰਿਆ ਸਾਰੀ ਢਾਹ ਚੁੱਕਾ ਹੈ।
ਆਹ ਸਾਹਮਣੇ ਜਿਹੜਾ ਵਗਦਾ ਪਿਆ।
ਆਹ ਦਰਿਆ ਹੀ ਸਾਰਾ ਸਾਰਾ ਆ ਗਿਆ।
ਇੱਥੇ ਆਪਣੀ ਜ਼ਮੀਨ ਸੀ ਸਾਰੀ?
ਹਾਂਜੀ, ਜ਼ਮੀਨ ਸੀ, ਝੋਨਾ ਸੀ।
ਅੱਛਾ, ਝੋਨਾ ਲੱਗਾ ਸੀ ਸਾਰਾ ਕੁਝ।
ਸੀ ਤੇ ਆਹ ਪਾਈਪ ਪਾਈ ਸੀ, ਉਹ ਸਿੱਧਾ ਅੰਡਰਗਰਾਉਂਡ ਪਾਈ ਸੀ ਵਿੱਚੋਂ ਪਾਈਪ, ਆ ਵੇਖਾ ਖਾਡਾ ਖਾਡਾ।
ਹਾਂ, ਅੰਡਰਗਰਾਉਂਡ ਪਾਈਪਲਾਈਨ ਵੀ ਪਾਈ ਹੋਈ ਸੀ ਇਹਨਾਂ ਨੇ, ਜਿਹੜਾ ਕਿ ਆਪਦੀ ਪੈਲੀ ਨੂੰ ਪਾਣੀ ਪੁੱਜਦਾ ਕਰਦੇ ਸੀ। ਝੋਨਾ ਸਾਹਮਣੇ ਜਿਹੜਾ ਉੱਥੇ ਹੁਣ ਝੋਨਾ ਛੱਡ ਕੇ ਕੋਈ ਨਾਮ ਨਿਸ਼ਾਨ ਤੱਕ ਵੀ ਨਹੀਂ ਦਿਸਦਾ ਪਿਆ। ਪਰ ਵੇਂਹਦਿਆਂ ਵੇਂਹਦਿਆਂ ਢਾਹ ਜਿਹੜੀ ਆ ਵੱਧਦੀ ਜਾਂਦੀ ਆ, ਪੈਰਾਂ ਦੇ ਵਿੱਚੋਂ ਜ਼ਮੀਨ ਖਿਸਕਦੀ ਜਾਂਦੀ ਹੈ। ਸਿਰਫ ਇਹਨਾਂ ਕੋਲ ਕੁਝ ਘੰਟੇ ਹੀ ਬਚੇ ਆ ਤੇ ਦੇਖਦਿਆਂ ਦੇਖਦਿਆਂ ਸਾਰਾ ਕੁਝ ਪਾਣੀ ਦੇ ਵਿੱਚ ਮਲੀਆ ਮੇਟ ਜਿਹੜਾ ਹੋ ਸਕਦਾ ਹੈ। ਆਹ ਝੋਨਾ ਉੱਥੇ ਸੀਗਾ ਆਪਣਾ?
ਸਾਡਾ 2-2.5 ਕਿੱਲੇ ਹੈਗਾ ਸੀ।
2-2.5 ਕਿੱਲੇ ਆਪਣਾ ਝੋਨਾ ਉੱਥੇ ਸੀਗਾ।
2.5 ਕਿੱਲੇ ਹੈਗਾ ਸੀ।
ਤੇ ਪਾਣੀ ਵਗਦੇ ਨੂੰ ਤਾਂ ਮੈਨੂੰ ਲੱਗਦਾ ਘੱਟੋ ਘੱਟ ਮਹੀਨਾ ਹੀ ਹੋ ਚੱਲਿਆ ਹਨਾ?
15-20 ਦਿਨ ਹੋ ਗਏ ਪਾਣੀ ਵਗਦੇ ਨੂੰ।
ਠੀਕ ਹੈ।
ਅਸੀਂ ਤੇ ਮਿਹਨਤ ਕੀਤੀ, ਚੱਲ ਸਾਡੇ ਘਰ ਹੀ ਬਚ ਜਾ, ਸਾਡੇ ਘਰ ਵੀ ਹੁਣ ਤਾਂ ਲੈ ਚੱਲਾ। ਹਾਂ, ਸਾਡੀ ਜਿਹੜੀ ਟੀਮ ਆਂਦੀ ਏ, ਉਹ ਫੋਟੋ ਕਰ ਤੇ ਵੀਡੀਓ ਬਣਾ ਤੇ ਲੈ ਜਾਂਦੀ ਏ, ਨਾ ਕੋਈ ਚੜ੍ਹਾਂਦੀ ਏ ਤੇ ਨਾ ਕੋਈ ਸਾਡੀ ਕਿਤੇ ਟੀਮ ਪਹੁੰਚੀ ਏ। ਆ ਪੁੱਤਰ ਅੰਦਰ ਆ, ਅੰਦਰ ਤੈਨੂੰ ਵਿਖਾਈਏ। ਆ ਵੇਖ ਸਾਡੇ।
ਆਹ ਵੇਖ, ਸਾਡੇ ਆਹ ਕੋਠਾ ਡਿੱਗ ਚੁੱਕਾ ਹੈ, ਆਹ ਵੇਖ।
ਆਹ ਕਮਰੇ ਕੱਚੇ ਬਾਲਿਆਂ ਦੇ ਉੱਤੇ ਛੱਤ ਸੀ ਤੇ ਛੱਤਾਂ ਵੀ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ। ਆਹ ਦੇਖ ਸਕਦੇ ਹਾਂ ਆਪਾਂ ਵੀਡੀਓ ਦੇ ਵਿੱਚ ਪੂਰਾ ਸਾਫ਼ ਆਪਾਂ ਨੂੰ ਨਜ਼ਰ ਆ ਲਿਆ। ਕੋਈ ਓਹਲੇ ਵਾਲੀ ਗੱਲ ਨਹੀਂ, ਕੋਈ ਝੂਠ ਵਾਲੀ ਗੱਲ ਨਹੀਂ, ਸਾਰਾ ਕੁਝ ਸੱਚ ਆਪਣੇ ਸਾਹਮਣੇ ਆ। ਤੇ ਬੇਨਤੀ ਇਹ ਆ ਵੀ ਬਥੇਰਾ ਆਪਾਂ ਲਾਲਾ ਲਾਲਾ ਕਰਕੇ ਮੁੜ ਗਏ ਆ। ਟਰਾਲੀਆਂ ਬਹੁਤ ਆਈਆਂ, ਮਿੱਟੀ ਦੀਆਂ ਵੀ ਆਈਆਂ, ਲੰਗਰਾਂ ਦੀਆਂ ਵੀ ਆਈਆਂ, ਪਰ ਉਹ ਕੀ ਆ, ਜਿਵੇਂ ਕਿ ਪਾਣੀ ਦਾ ਪੱਧਰ ਘਟ ਗਿਆ ਤੇ ਉਹਦੇ ਨਾਲ ਨਾਲ ਹੀ ਹੁਣ ਕਰੇਜ਼ ਲੋਕਾਂ ਦੇ ਵਿੱਚ ਸੇਵਾ ਦਾ ਵੀ ਜਿਹੜਾ ਘਟ ਰਿਹਾ। ਪਰ ਅਸਲੀ ਜਿਹੜੀ ਮਦਦ ਦੀ ਹੁਣ ਲੋੜ ਆ, ਪਾਣੀ ਲੱਥਣ ਤੋਂ ਬਾਅਦ ਜਿਹੜੇ ਹਾਲਾਤ ਆ ਉਹ ਇਹਦੋਂ ਵੀ ਬਦਤਰ ਹੋ ਜਾਣੇ ਨੇ। ਬਿਲਕੁਲ ਡਾਇਰੈਕਟ ਪੈਸਾ ਧੇਲਾ, ਜਿੰਨੀ ਵੀ ਮਦਦ ਕਰਨੀ ਆ ਕਿਸੇ ਦੇ ਰਾਹੀਂ ਕਰਨ ਦੀ ਲੋੜ ਨਹੀਂ, ਸਿੱਧੀ ਡਾਇਰੈਕਟ ਬਾਈ ਹੋਣਾਂ ਦੇ ਖਾਤੇ ਦੇ ਵਿੱਚ ਪੈਸੇ ਜਿੰਨੇ ਵੀ ਪਾਉਣੇ ਆ, ਕੋਈ ਮਾਇਆ ਦੀ ਸੇਵਾ ਕਰਨੀ ਜਾਂ ਹੋਰ ਕਿਸੇ ਤਰੀਕੇ ਦੀ ਵੀ ਸਪੋਰਟ ਕਰਨੀ ਆ ਤਾਂ ਫੋਨ ਨੰਬਰ ਤੇ ਗੱਲ ਵੀ ਕਰ ਸਕਦੇ ਹੋ ਇਸ ਪਰਿਵਾਰ ਵਾਲਿਆਂ ਨਾਲ। ਇਹ ਪਰਿਵਾਰ ਦਾ ਹੀ ਨੰਬਰ ਸਿੱਧਾ ਦਿੱਤਾ ਗਿਆ।
ਹਾਂ, ਛੋਟੇ ਛੋਟੇ ਬੱਚਿਆਂ ਨੂੰ ਅਸੀਂ ਕਿੱਥੇ ਲੈ ਤੇ ਜਾਈਏ?
ਸਾਰਾ ਪਰਿਵਾਰ ਇੱਥੋਂ ਘਰ ਛੱਡਣ ਨੂੰ ਜੀ ਤਾਂ ਕਿਸੇ ਦਾ ਵੀ ਨਹੀਂ ਕਰਦਾ।
ਨਹੀਂ ਕਰਦਾ, ਪਰ ਸਾਡੇ ਹੁਣ ਬੱਚੇ ਨਹੀਂ ਛੋਟੇ ਜਾਂਦੇ ਕਿਤੇ ਵੀ।
ਬਿਲਕੁਲ, ਹੁਣ ਮਜਬੂਰੀ ਇਸ ਹੱਦ ਤੱਕ ਬਣ ਚੁੱਕੀ ਆ ਵੀ ਜਾਨ ਦਾ ਵੀ ਖਤਰਾ ਆਪਾਂ ਨੂੰ ਨਜ਼ਰ ਆਉਣ ਲੱਗ ਪਿਆ। ਛੋਟੇ ਛੋਟੇ ਬੱਚੇ ਨੇ ਤੇ ਸਾਰਾ ਸਮਾਨ ਵਗੈਰਾ ਲੈ ਕੇ ਇਹਨਾਂ ਨੇ ਸ਼ਿਫਟ ਕਰਨਾ ਤੇ ਬੜੀ ਜ਼ਿਆਦਾ ਦਿੱਕਤ ਵਾਲੀ ਗੱਲ ਹੈ।